ਹਾਂਜੀ ਦੋਸਤੋ, ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਰਿਹਾ, ਜਿਹੜੇ ਮੇਰੇ ਪਿੰਡਾਂ ਦੇ ਵਿੱਚ ਗੇਟ ਬਣ ਰਹੇ ਨੇ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਗੇਟ, ਉੱਪਰ ਦੇਖ ਕਿੰਨੇ ਸੋਹਣੇ ਡਿਜ਼ਾਈਨ ਕੀ ਕਰਕੇ ਵੀਰ ਨੇ ਤਿਆਰ ਕਰਵਾਇਆ। ਮੈਂ ਸਲਾਮ ਕਰਦਾ ਉਸ ਵੀਰ ਨੂੰ ਜਿਹੜੇ ਵੀਰ ਨੇ ਇੱਦਾਂ ਬਣਾਇਆ। ਤੁਸੀਂ ਬਣਾਇਆ ਵੀਰੇ? ਤੁਸੀਂ ਬਣਾਇਆ ਸੀ? ਧੰਨਵਾਦ ਵੀਰੇ। ਕੀ ਨਾਮ ਹੈ ਵੀਰੇ ਆਪਣਾ?
ਬੂਟਾ ਸਿੰਘ ਜੀ, ਕੋਟੜਾ ਅਮਰੂ ਜੀ।
ਕਿਹੜਾ ਪਿੰਡ ਹੈ ਵੀਰੇ? ਅਮਰੂ ਕੋਟੜਾ ਬੂਟਾ ਸਿੰਘ। ਅੱਛਾ ਵੀਰੇ, ਬਹੁਤ ਸੋਹਣਾ ਬਣਾਇਆ ਹੋਇਆ। ਪਹਿਲਾਂ ਵੀ ਬਣਾਇਆ ਵੀਰੇ?
ਹਾਂ, ਪਹਿਲਾਂ ਵੀ ਬਣਾਏ ਜੀ।
ਕਿਹੜੇ ਪਿੰਡ ਵੀਰੇ?
ਅਸੀਂ ਨੇ ਉਪਲੀ ਬਣਾਈ ਹੈ ਜੀ ਡਿਊਟੀ ਡੇਰੇ ਦੇ ਵਿੱਚ।
ਅੱਛਾ ਅੱਛਾ, ਹੋਰ ਕਿਤੇ?
ਹੋਰ ਬਾਕੀ ਜਿਹੜੇ ਲੋਕਲ ਪਿੰਡਾਂ 'ਚ ਚੱਲੀ ਜਾਂਦਾ ਗਾ, ਉੱਥੇ ਚਲਾਈ ਜਾਂਦੇ ਜੀ। ਜਿਵੇਂ ਕੋਈ ਬੁਲਾ ਲੈਂਦਾ ਵੀ ਗੁਰਦੁਆਰਾ 'ਚ ਆਹ ਕੰਮ ਕਰਨਾ, ਬਿਜਲੀ ਦਾ ਢਿੱਲਾ ਜੀ, ਉਹ ਲਾ ਦਿੰਦੇ।
ਅੱਛਾ ਅੱਛਾ, ਠੀਕ ਹੈ ਵੀਰੇ। ਕਿੰਨੇ ਬੰਦੇ ਵੀਰੇ ਤੁਸੀਂ?
ਅਸੀਂ ਵੀਰੇ ਪੰਜ ਬੰਦੇ।
ਪੰਜ ਬੰਦੇ, ਠੀਕ ਹੈ ਵੀਰੇ। ਤੇ ਹਾਂਜੀ ਦੋਸਤੋ, ਜਿਹੜੇ ਵੀਰ ਨੇ ਆਪਾਂ ਕੋਈ ਵੀ ਆਪਣੇ ਸਮਾਧਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਇੱਦਾਂ ਦੇ ਗੇਟ ਤਿਆਰ ਕਰਵਾਉਣੇ ਨੇ ਹਨਾ, ਇਹਦੇ ਬਹੁਤ ਸੋਹਣੇ ਨੇਗੇ। ਮੈਂ ਅੱਗੇ ਪੰਜਾਬੀ ਵੀਰਾਂ ਨੂੰ ਬੇਨਤੀ ਕਰਦਾ ਹੈਗਾ ਵੀ ਭਰਾਵੋ, ਜੇ ਆਪਣੇ ਤਿੰਨ ਸੜਕਾਂ ਨਿਕਲਦੀਆਂ ਨੇ ਤਾਂ ਤਿੰਨਾਂ ਸੜਕਾਂ ਦੇ ਉੱਤੇ ਇੱਦਾਂ ਦੇ ਦਰਵਾਜ਼ੇ ਹੋਣੇ ਚਾਹੀਦੇ ਨੇ ਨਵੇਂ ਮਾਡਲ ਦੇ। ਆਹ ਵੀਰ ਬਣਾ ਰਹੇ ਨੇਗੇ। ਮੈਂ ਧੰਨਵਾਦ ਕਰਦਾ ਵੀਰੇ, ਸਾਰਿਆਂ ਨੂੰ ਸਲਾਮ ਕਰਦਾ। ਠੀਕ ਹੈ, ਆਪਣਾ ਨੰਬਰ ਦੱਸ ਦਿਓ ਵੀਰੇ ਤੁਹਾਡੇ ਦੇ।
ਬਾਨਵੇਂ ਇੱਕ ਚੁਹੱਤਰ ਜੀ, ਬਾਨਵੇਂ ਇੱਕ ਚੁਹੱਤਰ ਜੀ, ਪੈਂਹਠ ਜ਼ੀਰੋ ਜ਼ੀਰੋ ਪੰਜ,
ਬੋਲੋ ਵੀਰੇ। ਹਾਂਜੀ। ਬਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਜ਼ੀਰੋ ਪੰਜ।
ਜ਼ੀਰੋ ਜ਼ੀਰੋ ਪੰਜ ਜੀ,
ਬਾਈ ਬੂਟਾ ਸਿੰਘ ਆ, ਪਿੰਡ ਅਮਰੂ ਕੋਟੜਾ ਜੀ ਵੀਰੇ।
ਕੋਟੜਾ ਅਮਰੂ ਜੀ।
ਹਾਂਜੀ ਦੋਸਤੋ, ਜਿਹੜੀ ਆਪਣੀ ਪਹਿਲਾਂ ਲਈ ਵੀਡੀਓ ਰਹਿ ਗਈ ਸੀ ਨਾ ਵੀ ਬਾਈਆਂ ਨੇ ਕਿੱਦਾਂ ਗੇਟ ਤਿਆਰ ਕੀਤਾ, ਆਹ ਦੇਖੋ ਤੁਸੀਂ। ਇਹ ਗੇਟ ਪਿੰਡ ਫਲੇੜਾ ਦੇ ਨਾਮਧਾਰੀ ਸ਼ਹੀਦਾਂ ਦੀ ਯਾਦ ਵਿੱਚ ਹੈ। ਕਿੰਨਾ ਸੋਹਣਾ ਗੇਟ ਬਣਿਆ ਹੋਇਆ ਬਾਈਆਂ ਨੇ ਬਣਾਇਆ ਸੀਗਾ। ਕਿੰਨਾ ਸੋਹਣਾ ਗੇਟ ਬਾਈਆਂ ਨੇ ਬਣਾਇਆ ਸੀਗਾ। ਜਿਹੜੇ ਵੀਰਾਂ ਨੇ ਬਣਾਇਆ ਹੈਗਾ ਤੇ ਉਹਨਾਂ ਦਾ ਨੰਬਰ ਨੀਚੇ ਚੱਲ ਰਿਹਾ ਹੈਗਾ, ਤੇ ਬਾਈਆਂ ਨਾਲ ਕੰਟੈਕਟ ਕਰਕੇ ਆਪਣੇ ਹਰ ਪਿੰਡ ਦੇ ਵਿੱਚ ਇਦਾਂ ਦੇ ਗੇਟ ਬਣਵਾਓ, ਦਰਵਾਜ਼ੇ ਬਣਵਾਓ ਤਾਂ ਕਿ ਪਿੰਡ ਸੋਹਣਾ ਲੱਗੇ।